ਲੋ ਮਿੱਤਰੋ, ਬਾਹਰਲੀਆਂ ਕੰਟਰੀਆਂ ਦੇ ਵਿੱਚ ਚੱਲਦੇ ਟਰੈਕਟਰ ਦਾ ਆਪਾਂ YouTube ਵਗੈਰਾ ਤੇ ਬਥੇਰੇ ਦੇਖੇ ਨੇ, ਇਹਨਾਂ ਦੇ ਮੂਹਰੇ ਰੋਟਾਵੇਟਰ ਲਾਇਆ ਹੁੰਦਾਗਾ, ਤੇ ਬਾਈ ਹੋਰਾਂ ਨੇ ਇੱਥੇ ਮਹਿੰਦਰਾ ਦੇ ਉੱਤੇ ਇਹ ਸਿਸਟਮ ਲਾਇਆ ਹੋਇਆ, ਪੀਟੀਓ ਵਾਲਾ ਵੀ ਤੇ ਮੂਹਰੇ ਲਿਫਟ ਵੀ ਹੈ। ਤੇ ਬਾਈ ਕਿੱਦਾਂ ਕੰਮ ਕਰਦਾ? ਇਹਦੇ ਕੰਟਰੋਲ ਵਗੈਰਾ ਅਲੱਗ ਤੋਂ ਹੁੰਦੇ ਨੇ ਜਾਂ ਮਤਲਬ ਉਹਨਾਂ ਦੂਸਰੇ ਉਹਦੇ ਤੋਂ ਹੀ ਕੰਮ ਕਰਦਾ ਇਹ?
ਹਾਂਜੀ ਹਾਂ, ਇਹਦਾ ਜਿਹੜਾ ਹੈਗਾ ਗੇਅਰ, ਉਹ ਤਾਂ ਬਟਨ ਹੈ, ਉਹ ਪੀਲਾ ਬਟਨ ਜਿਹੜਾ ਅੰਗੇਜ ਡਿਸਅੰਗੇਜ ਕਰਨ ਵਾਸਤੇ।
ਠੀਕ ਹੈ। ਓਕੇ, ਜਿਹੜਾ ਉਹ ਪੀਲਾ ਬਟਨ ਦਿੰਦਾ। ਠੀਕ ਹੈ।
ਹਾਂਜੀ, ਬਾਕੀ ਉਹ ਆਪਣੇ ਡਿਸਟ੍ਰੀਬਿਊਟਰ ਇੱਕ ਅਲੱਗ ਤੋਂ ਲੱਗਿਆ ਲਿੰਕਾਂ ਨੂੰ ਉੱਪਰ ਨੀਚੇ ਕਰਨ ਵਾਸਤੇ।
ਠੀਕ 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 ਹੈ।
ਹਾਂਜੀ।
ਤੇ ਕਿੰਨੀ ਕੁ ਕਪੈਸਿਟੀ ਹੁੰਦੀ ਹੈ ਤੇ ਕੀ ਕੀ ਸੰਦ ਚਲਾ ਦਿੰਦਾ ਬਾਈ ਇਹ?
ਸੰਦ ਤਾਂ ਜੋ ਮਰਜ਼ੀ ਚਲਾ ਲਓ, ਇੱਕ ਤਾਂ ਇਹਦੇ ਚੱਕਰ ਮਤਲਬ ਉਲਟ ਹੁੰਦੇ ਆ। ਹਾਂ, ਪਿੱਛੇ ਪੀਟੀਓ ਦੂਜੇ ਪਾਸੇ ਚੱਲਦੀ ਹੈ, ਦੂਸਰੇ ਉਲਟ ਪਾਸੇ ਨੂੰ ਚੱਲਦੀ ਹੈ, ਉਹ ਆਪਾਂ ਨੂੰ ਐਡਜਸਟ ਕਰਨਾ ਪੈਂਦਾ।
ਠੀਕ ਹੈ। ਕਰਨਾ ਪੈਂਦਾ।
ਹਾਂਜੀ।
ਓਕੇ, ਜਿਵੇਂ ਹੁਣ ਤੁਸੀਂ ਕੀ ਕੀ ਚਲਾਉਂਦੇ ਹੋ ਬਾਈ ਇਹ ਇਹ ਪੀਟੀਓ ਦੇ ਉੱਤੇ?
ਇਹ 'ਤੇ ਰੂਟਾਵੇਟਰ ਚੱਲ ਜਾਂਦਾ ਜੀ ਬਿਜਾਈ ਵੇਲੇ, ਜਿਵੇਂ ਆਪਾਂ ਕੋਈ ਬੀਜ ਵਾਲੀ ਟਰਾਲੀ ਆ ਹੈ ਨਾ, ਆਲੂ ਦੇ ਬੀਜ ਵਾਲੀ ਟਰਾਲੀ, ਜਿੱਥੋਂ ਦੀ ਭਰੀ ਵੀ ਟਰਾਲੀ ਨਿਕਲਦੀ ਆ, ਖੇਤ ਆ ਜਿਹੜਾ ਜਾਮ ਹੋ ਜਾਂਦਾ।
ਹਾਂ। ਹੂੰ।
ਅਤੇ ਰੂਟਾਵੇਟਰ ਮੂਹਰੇ ਕੋਈ ਹੁੰਦਾ ਲੀਹ ਵਾਲੀ ਜਗ੍ਹਾ, ਕੁਛ ਟਰਾਲੀ ਵਾਲੀ, ਉਹਨੂੰ ਨਾਲ ਦੀ ਨਾਲ ਪੋਲਾ ਕਰ ਦਿੰਦਾ।
ਪੋਲਾ ਕਰ ਦਿੰਦਾ, ਜਿਵੇਂ ਪਿੱਛੇ ਪਲਾਂਟਰ ਪਾਇਆ ਹੋਇਆ ਤੇ ਮੂਹਰੇ ਆਪਾਂ ਇਹ ਪਾ ਕੇ ਰੱਖ ਸਕਦੇ।
ਹਾਂਜੀ ਹਾਂ, ਫਰੰਟ ਲਿਫਟਿੰਗ ਵਾਲੀ ਵੀ ਸਮੱਸਿਆ ਘੱਟ ਜਾਂਦੀ ਹੈ ਕਿਉਂਕਿ ਮੂਹਰੇ ਵੇਟ ਹੋ ਜਾਊਗਾ।
ਹੂੰ।
ਹਾਂਜੀ।
ਬਾਜਨ ਤੁਸੀਂ ਜਿਵੇਂ ਉਹ ਰੋਟਾਵੇਟਰ ਪਿਆ, ਉਹੀ ਰੋਟਾਵੇਟਰ ਪਾ ਲੈਂਦੇ ਹੋ?
ਨਹੀਂ, ਉਹ ਨਹੀਂ ਪੈਂਦਾ ਜੀ, ਇਹਦੇ ਵਾਸਤੇ ਸਪੈਸ਼ਲੀ ਰੂਟਾਵੇਟਰ ਆਉਂਦਾ।
ਅੱਛਾ,
ਹਾਂ, ਉਹ ਵੀ ਮਾਸ਼ੋ ਦਾ ਵੀ ਆਉਂਦਾ, ਸ਼ਕਤੀਮਾਨ ਦਾ ਵੀ ਆਉਂਦਾ।
ਠੀਕ ਹੈ।
ਉਹ ਰਿਵਰਸੀਬਲ ਕਹਿੰਦੇ ਆ, ਦੋਨੇ ਪਾਸੇ ਪੈ ਜਾਂਦਾ, ਅੱਗੇ ਵੀ ਪਿੱਛੇ ਵੀ।
ਹਾਂ, ਜਿਹੜੇ ਕਈ ਵਾਰੀ ਗੰਨੇ ਵਾਸਤੇ ਵੀ ਮਿੱਟੀ ਲਾਉਣ ਵਾਸਤੇ ਜਿਹੜੇ ਚੱਲਦੇ ਨੇ।
ਹਾਂਜੀ ਹਾਂ, ਮਿੱਟੀ ਚੜਾਉਣ ਦਾ ਵੀ ਕੰਮ ਕਰਦੇ ਆ ਅਤੇ ਹਾਂਜੀ ਹਾਂਜੀ ਹਾਂ।
ਹਾਂ, ਕਰਦਾ ਉਹ ਮਿੱਟੀ ਚੜਾਉਣ ਦਾ ਵੀ। ਸਹੀ ਹੈ, ਸਹੀ ਹੈ। ਤੇ ਇਹ ਇਹਦਾ ਕਿਵੇਂ ਕੋਈ ਸਪੈਸ਼ਲ ਕੰਪਨੀ ਦੇ ਵੱਲੋਂ ਅਲੱਗ ਤੋਂ ਖਰਚਾ ਹੁੰਦਾ ਜਾਂ ਇਹ ਇਨਬਿਲਟ ਵੀ ਆਉਂਦਾ ਟਰੈਕਟਰ ਦਾ?
ਨਹੀਂ, ਅਲੱਗ ਤੋਂ ਹੁੰਦਾ ਜੀ।
ਤੁਸੀਂ ਇਹ ਬਾਅਦ ਚੋਂ ਲਵਾਇਆ?
ਨਹੀਂ, ਮਤਲਬ ਲਵਾਇਆ ਤਾਂ ਨਾਲ ਹੀ ਸੀ, ਉਦੋਂ ਡੀਲ ਹੋ ਗਈ ਸੀ, ਇਹਦੇ ਪੈਸੇ ਐਕਸਟਰਾ ਹੁੰਦੇ ਆ ਨਾ।
ਕਿੰਨਾ ਕੁ ਖਰਚਾ ਆਇਆ ਬਈ ਇਹ 'ਤੇ,
ਇਹ ਖਰਚਾ ਹੁਣ ਮੈਨੂੰ ਪੂਰਾ ਨਹੀਂ ਯਾਦ ਚੰਗੀ ਤਰ੍ਹਾਂ।
ਕੋਈ ਅੰਦਾਜ਼ਾ ਜਾਂ ਕੁਛ?
ਹੈਂ, ਢਾਈ ਕੁ ਲੱਖ ਦੇ ਲਗਭਗ ਸੀਗਾ ਜੀ।
ਢਾਈ ਢਾਈ ਲੱਖ ਦਾ ਸਿਸਟਮ ਜਾਣੀ ਹੈ ਲਿਫਟ ਦਾ ਤੇ ਪੀਟੀਓ ਦਾ, ਹਨਾ ਟੋਟਲ?
ਹਾਂ, ਟੋਟਲ। ਹਾਂਜੀ, ਇਹ ਵੇਟ ਉਤਰ ਜਾਣਗੇ, ਇਹ ਲੱਗ ਜਾਊਗਾ ਬਸ।
ਹੂੰ।
ਹਾਂਜੀ।
ਇਹ ਜਿਹੜੀ ਪੀਟੀਓ ਹੈਗੀ, ਇਹ ਆ ਹਾਈਡ੍ਰੋਲਿਕ ਸਿਸਟਮ ਇਹਦਾ ਪੀਟੀਓ ਦਾ ਹੈਗਾ ਜਾਂ ਲਿਫਟ ਦਾ ਹੈਗਾ ਇਹ?
ਨਹੀਂ, ਲਿਫਟ ਦਾ ਦੇਖੋ ਆਹ ਸਿਲੰਡਰ ਲੱਗ ਗਏ ਹਨਾ, ਤੇ ਇਹ ਹੈਗਾ ਇਹਦਾ ਜਿਹੜਾ ਮਤਲਬ ਗੇਅਰ ਕਹਿ ਦਿੰਦੇ ਆ ਇਹਨੂੰ, ਗੇਅਰ ਹੈ,
ਸਿਲੰਡਰ ਲੱਗੇ, ਹਾਂ ਹਾਂ। ਓਕੇ, ਜਾਣੀ ਬਟਨ ਤੋਂ ਚੱਲਦਾ ਕਰਕੇ ਗੇਅਰ ਇੱਥੋਂ ਹਾਈਡ੍ਰੋਲਿਕਲੀ ਚੇਂਜ ਹੁੰਦਾ।
ਹਾਈਡ੍ਰੋਲਿਕਲੀ ਕੰਮ ਕਰਦਾ।
ਹਾਂ, ਠੀਕ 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 ਹੈ।
ਹਾਂਜੀ ਹਾਂ ਹਾਂ, ਬਟਨ ਵੀ ਦਿਖਾ ਦਿੰਦੇ ਆ ਉੱਪਰ।
ਹੂੰ, ਆਪਾਂ ਤੁਹਾਨੂੰ ਵੀਰੋ ਆ ਉੱਪਰ ਦਿਖਾ ਦਿੰਦੇ ਆ ਬਟਨ, ਇਹ ਬਟਨ ਲੱਗਿਆ ਹੋਇਆ ਹੈਗਾ ਜਿਹੜੇ ਤੋਂ ਇਹ ਕੰਟਰੋਲ ਹੁੰਦੀ ਹੈ।
ਹਾਂ,
ਹੂੰ। ਤੇ ਕਈ ਟਰੈਕਟਰਾਂ ਦੇ ਵਿੱਚ ਮੇਨ ਜਿਹੜੀ ਪੀਟੀਓ ਆ ਉਹ ਵੀ ਬਟਨ ਤੋਂ ਹੁੰਦੀ ਆ, ਪਰ ਇੱਥੇ ਫਰੰਟ ਵਾਲੀ ਲਿਫਟ ਹੈਗੀ ਜਿਹੜੀ ਦਾ ਸੌਰੀ ਪੀਟੀਓ ਹੈਗੀ, ਉਹ ਬਟਨ ਤੋਂ ਹੁੰਦੀ ਹੈਗੀ। ਤੇ ਇਹਦੀ ਪਾਵਰ ਵੀ ਤਕਰੀਬਨ ਦੂਜੀ ਪੀਟੀਓ ਦੇ ਬਰਾਬਰ ਹੁੰਦੀ ਹੈ ਜਾਂ ਘੱਟ ਵੱਧ ਹੁੰਦੀ ਹੈ?
ਨਹੀਂ, ਪਾਵਰ ਤਾਂ ਸੇਮ ਹੈ, ਤੁਸੀਂ ਜਿਹੜੇ ਆਰ ਪੀ ਐਮ ਹੈ ਜੇ ਮੈਚ ਕਰ ਲਓਗੇ, ਪਾਵਰ ਤਾਂ ਫੁੱਲ ਹੋ ਹੀ ਜਾਣੀ ਹੈ।
ਸੇਮ ਹੀ ਹੈ। ਠੀਕ ਹੈ।
ਜੇ ਆਰ ਪੀ ਐਮ 'ਤੇ ਡਿਪੈਂਡ ਆ ਨਾ, ਆਪਾਂ ਆਰ ਪੀ ਐਮ ਸੈੱਟ ਕਰ ਲਾਂਗੇ ਤਾਂ ਪਾਵਰ ਜਿੰਨੀ ਮਰਜ਼ੀ।
ਹਾਂ, ਸਹੀ ਹੈ। ਮਤਲਬ ਜਿਵੇਂ ਕਹਿ ਦਈਏ ਵੀ ਤਕਰੀਬਨ ਜੇ ਜਿੰਨੇ ਸਤਾਰਾਂ ਸੌ ਆਰ ਪੀ ਐਮ 'ਤੇ ਮੰਨ ਲਓ ਇੰਜਨ ਚੱਲ ਰਿਹਾ, ਤਾਂ ਜਿੰਨੇ ਆਰ ਪੀ ਐਮ ਆਪਾਂ ਨੂੰ ਪਿੱਛੇ ਵਾਲੀ ਪੀਟੀਓ ਨੇ ਦੇਣੇ ਨੇ, ਸੇਮ ਹੀ ਇਹਨੇ ਦੇਣੇ, ਇਹਦੇ ਜ਼ਿਆਦਾ ਹੁੰਦੇ ਆ।
ਹਾਂਜੀ, ਇਹ ਇਹਦੇ ਜ਼ਿਆਦਾ ਹੁੰਦੇ ਆ ਇਹਦੇ, ਕਿਉਂਕਿ ਕਰੈਂਕ ਤੋਂ ਸਿੱਧੀ ਆ ਗਈ ਨਾ।
ਓਕੇ
ਆਹ ਦੇਖੋ, ਕਰੈਂਕ ਤੋਂ ਇਹਨਾਂ ਨੇ ਲੈ ਲਿਆ, ਪਾਵਰ ਲੈ ਲਈ ਕਰੈਂਕ ਤੋਂ ਸਿੱਧੀ ਡਾਇਰੈਕਟ ਉੱਥੇ ਤੱਕ ਲੈ ਜਾਂਦੀ।
ਓਕੇ ਓਕੇ ਓਕੇ, ਠੀਕ, ਡਾਇਰੈਕਟ ਇੱਥੇ ਤੱਕ ਲਿਆਂਦੀ।
ਆਹ ਸਿਸਟਮ ਸਿਰਫ ਕਲੱਚ ਵਾਸਤੇ ਬਣਾਉਣਾ ਪੈ ਗਿਆ।
ਓਕੇ, ਇਹਨੂੰ ਇੰਗੇਜ ਡਿਸਇੰਗੇਜ ਕਰਨ ਵਾਸਤੇ।
ਹਾਂ ਹਾਂ, ਗੇਜ ਡਿਸਇੰਗੇਜ ਕਰਨ ਵਾਸਤੇ ਲਾਉਣਾ ਪੈ ਗਿਆ।
ਹੂੰ।
ਤੇ ਇਹ ਤੁਸੀਂ ਏਅਰ ਬਰੀਦਰ ਥੋੜ੍ਹਾ ਐਕਸਟੈਂਡ ਕੀਤਾ ਹੋਇਆ।
ਹਾਂਜੀ, ਉਹ ਥੋੜ੍ਹੀ ਸੀਗਾ, ਮਤਲਬ ਮਿਲਿਆ ਨਹੀਂ ਸੀਗਾ।
ਹੂੰ, ਓਕੇ।
ਹਾਂਜੀ ਹਾਂ।
ਹੂੰ, ਤੇ ਵੈਸੇ ਇੱਕ ਚੀਜ਼ ਹੈ ਵਧੀਆ ਵੀ ਜਾਣੀ ਦੋ ਵਾਰੀ ਟਰੈਕਟਰ ਚਲਾਉਣ ਦੀ ਬਜਾਏ ਇੱਕ ਵਾਰਾਂ ਦੇ ਵਿੱਚ ਆਪਾਂ ਡਬਲ ਕੰਮ ਕਰ ਸਕਦੇ ਹਾਂ ਨਾ, ਕਿਉਂਕਿ ਟਰੈਕਟਰ ਨੇ ਤਾਂ ਚੱਲਦੇ ਨੇ, ਪਾਵਰ ਇਹਦੇ ਵਿੱਚ ਚੰਗੀ ਹੈਗੀ ਹੈਗੀ, ਤੇ ਚੱਲਦੇ ਨੇ ਉਨਾ ਹੀ ਡੀਜ਼ਲ ਉੱਦਾਂ ਲੈਣਾ, ਉਨਾ ਹੀ ਉੱਦਾਂ ਲੈਣਾ।
ਹਾਂਜੀ, ਬਿਲਕੁਲ ਜੀ। ਹਾਂ, ਹੋਰ ਵੀ ਫਾਇਦੇ ਆ, ਜਿਵੇਂ ਜਿਸ ਤਰ੍ਹਾਂ ਕੋਈ ਆਪਾਂ ਕੋਈ ਕੱਦੂ ਵਗੈਰਾ ਜਾਂ ਕਰਦੇ ਆ ਖੇਤ, ਮੈਂ ਤੁਹਾਨੂੰ ਇੱਕ ਭੇ ਵੀਡੀਓ ਭੇਜ ਦੂੰਗਾ।
ਹੂੰ ਹੂੰ ਹਾਂ
ਜਨਰੇਟਰ ਖੜਾ ਖੇਤ ਹੈ ਨਾ, ਆਪਾਂ ਕ੍ਰੋਸ ਪਾਓ, ਤਾਰਾਂ ਲੱਗੀਆਂ ਹੋਈਆਂ ਨੇ, ਜੀਰੀ ਨੂੰ ਪਾਣੀ ਲਾਉਣਾ ਜਾਂ ਹੋਰ ਕਰਨਾ, ਕਿੱਥੇ ਆਪਾਂ ਨੂੰ ਹਲ ਕੱਢਣੇ ਪੈਣਗੇ, ਹੋਰ ਵੀ ਕੁਛ ਕਰਨਾ।
ਹਾਂ ਹਾਂ, ਇਹ ਵੀ ਚੀਜ਼ ਹੈ ਹੈ ਨਾ, ਬਿਲਕੁਲ।
ਹਾਂਜੀ ਹਾਂਜੀ।
ਹੂੰ, ਤਾਂ ਆਪਣਾ ਉਹਦੇ ਵਿੱਚ ਸਮਾਂ ਬਚ ਜਾਂਦਾ।
ਸਮਾਂ ਬਚੇ,
ਬਾਕੀ ਜਦੋਂ ਆਪਾਂ ਕਹਿ ਦਈਏ ਵੀ ਗਿੱਲੇ ਰੋਟਾਵੇਟਰ ਨਾਲ ਮੱਥਾ ਮਾਰਨਾ ਪੈਂਦਾ ਕੱਢਣ ਕੁੱਢਣ ਦਾ, ਉਹ ਬਹੁਤ ਔਖਾ, ਹਲ ਨਿਕਲਦੇ ਨਹੀਂ।
ਹਲ ਨਿਕਲਦੇ ਹੀ ਨਹੀਂ ਹੈਗੇ। ਹਾਂ, ਮੈਂ ਤੁਹਾਨੂੰ ਵੀਡੀਓ ਪਾਊਂਗਾ, ਆਪਾਂ ਉੱਥੇ ਖੇਤ ਹੁੰਦਾ ਰੋਟਾਵੇਟਰ ਖੜਾ, ਕ੍ਰੋਸ ਪਾਓ ਤੁਸੀਂ ਆਪਦਾ ਚਲਾ ਲਓ ਪਾਣੀ।
ਹਾਂ, ਠੀਕ ਹੈ, ਤੇ ਚਲਾ ਲਓ। ਹੂੰ, ਸੋ ਵੀਰੋ ਦੱਸਿਓ ਕਿਵੇਂ ਲੱਗੀ ਤਕਨੀਕ, ਮੈਨੂੰ ਬਹੁਤ ਵਧੀਆ ਲੱਗੀ। ਤੇ ਆਹ ਬਈ ਇਹਦੇ ਵਿੱਚ ਕੋਈ ਫਿਲਟਰ ਫੁਲਟਰ ਆ ਜਾਂ ਕੀ ਚੀਜ਼ ਹੈ ਜਿਹੜਾ ਉਹ ਗੋਲ ਜਿਹਾ ਲੱਗਿਆ ਹੋਇਆ?
ਹਾਂਜੀ ਹਾਂਜੀ, ਫਿਲਟਰ ਹੈ ਜੀ।
ਇਹ ਫਿਲਟਰ ਆ ਗਿਆ ਇਹਦਾ। ਤੇ ਬਾਕੀ ਲਿਫਟ ਦੀ ਕਪੈਸਿਟੀ ਵੀ ਚੰਗੀ ਲੱਗਦੀ ਹੈਗੀ, ਕਿਉਂਕਿ ਸਿਲੰਡਰਾਂ ਦੇ ਨਾਲ ਜਿਹੜੀ ਲਿਫਟ ਦੀ ਵੱਧ ਜਾਂਦੀ ਹੈਗੀ।
ਹਾਂਜੀ, ਵੱਧ ਜਾਂਦੀ ਹੈ ਜੀ।
ਹੂੰ
ਪਿੱਛੇ ਨਾਲੋਂ ਕਪੈਸਿਟੀ ਮੈਨੂੰ ਲੱਗਦਾ ਇਹਦੀ ਜ਼ਿਆਦਾ ਹੀ ਹੋਊਗੀ, ਘੱਟ ਨਹੀਂ ਹੋਣੀ।
ਹੂੰ ਉੱਦਾਂ ਬਈ ਨਾਰਮਲੀ ਪਿੱਛੇ ਇਹਦੇ ਕਿੰਨੇ ਫੁੱਟਾ ਰੋਟਾਵੇਟਰ ਤੁਸੀਂ ਚਲਾ ਰਹੇ ਹੋ?
ਨਾਰਮਲੀ ਨੌ ਦਸ, ਕਿਉਂਕਿ ਰੋਟਾਵੇਟਰ ਤਾਂ ਭਾਵੇਂ ਵੱਡਾ ਕਰ ਲਓ, ਪਰ ਆਪਾਂ ਨੇ ਰਸਤੇ ਰੁਸਤੇ ਤੰਗ ਨੇ, ਡਰਾਈਵਰ ਚਲਾਉਂਦੇ ਆ, ਉਹਦਾ ਇਹ ਦਿੱਕਤ ਹੁੰਦੀ ਹੈ ਵੀ ਕਿਤੇ ਕੋਈ ਐਕਸੀਡੈਂਟ ਨਾ ਕਰ ਦੇਵੇ ਟਾਇਰ।
ਹੂੰ, ਹਾਂ, ਥੋੜ੍ਹਾ ਰਸਤਿਆਂ ਦਾ ਚੱਕਰ ਪੈ ਜਾਂਦਾ। ਹੂੰ, ਹਾਂ, ਉਸ ਚੀਜ਼ ਤੋਂ ਬਚਤ ਰਹਿੰਦੀ ਹੈ।
ਹਾਂ, ਉਹਦਾ ਉਸ ਫਿਕਰ ਰਹਿੰਦਾ।
ਹੂੰ, ਬਿਲਕੁਲ। ਤੇ ਕਿ ਟਰੈਕਟਰ ਦਾ ਕਿਵੇਂ ਰਿਹਾ ਬਾਈ ਇਹਦਾ ਐਕਸਪੀਰੀਅੰਸ ਤੁਹਾਡਾ?
ਟਰੈਕਟਰ ਬਹੁਤ ਵਧੀਆ ਜੀ। ਇਹਦਾ ਮਤਲਬ ਇੱਕ ਤਾਂ ਇਹਦੇ ਜਿਹੜੇ ਸਪੀਡਾਂ ਨੇ ਉਹ ਬੜੀਆਂ ਮਤਲਬ ਨੇ ਹੈ ਨਾ, ਤਰ੍ਹਾਂ ਤਰ੍ਹਾਂ ਦੀਆਂ ਆਪਾਂ ਨੂੰ ਲੋੜ ਪੈਂਦੀ ਇੰਪਲੀਮੈਂਟ ਚਲਾਉਣ ਵਾਸਤੇ।
ਹੂੰ, ਸਹੀ ਨੇ। ਠੀਕ ਹੈ,
ਹਾਂ, ਉਹਦਾ ਪਲੱਸ ਪੁਆਇੰਟ ਇਹ ਹੈ, ਅਤੇ ਦੂਸਰਾ ਇਹਦਾ ਹੈਗਾ power mode, normal mode mode diesel saver, ਉਹਦਾ ਉਹ ਵੀ ਹਾਂ ਬੈਨੀਫਿਟ ਮਿਲਦਾ।
ਹਾਂ ਠੀਕ ਹੈ, ਓਕੇ। ਹੂੰ, ਤਿੰਨ ਮੂਡ ਹੋ ਗਏ ਉਹ।
ਹਾਂਜੀ, ਇੱਕ ਅਸੀਂ ਇਸ ਵਾਰ ਹੋਰ ਐਕਸਪੀਰੀਅੰਸ ਕੀਤਾ ਇਹਦਾ, ਇਹ ਜਿਹੜੇ ਟਰੈਕਟਰ ਨੇ ਲੋਕ ਕਹਿੰਦੇ ਆ ਡੀਜ਼ਲ ਦੀ ਕੰਜਪਸ਼ਨ ਥੋੜ੍ਹੀ ਜ਼ਿਆਦਾ, ਪਰ ਅਸੀਂ ਇਸ ਵਾਰ ਇਹ ਥੋੜ੍ਹਾ ਘੱਟ ਆਰ ਪੀ ਐਮ 'ਤੇ ਚੱਲਣ ਵਾਲੇ ਟਰੈਕਟਰ ਨੇ।
ਹੂੰ ਹੂੰ ਹੂੰ
ਇਹਨੂੰ ਪੰਦਰਾਂ ਸੋਲਾਂ ਸੌ 'ਤੇ ਚਲਾਓ ਤਾਂ ਇਹਦੀ ਕੋਈ ਖਪਤ ਜ਼ਿਆਦਾ ਨਹੀਂ, ਡੀਜ਼ਲ ਦੀ ਕੰਜਪਸ਼ਨ ਜ਼ਿਆਦਾ ਨਹੀਂ ਹੈ।
ਠੀਕ ਹੈ, ਓਕੇ।
ਹਾਂ, ਜਦੋਂ ਓਵਰ ਰੇਸ ਕੋਈ ਡਰਾਈਵਰ ਨੂੰ ਬਿਠਾਲਤਾ ਆਪਾਂ, ਉਹ ਰੇਸ ਖਿੱਚ ਕੇ ਬੈਠ ਗਿਆ, ਉਹਨੇ ਨਾ ਇਹਨੇ ਧੂੰਆਂ ਮਾਰਨਾ ਨਾ ਖੜਕਾ ਕਰਨਾ, ਨਾ ਖੜਕਾ ਕਰਨਾ, ਫਿਰ ਉੱਥੇ ਡੀਜ਼ਲ ਜ਼ਿਆਦਾ ਲੈ ਜਾਂਦਾ।
ਹੂੰ, ਦਬਣਾ ਤਾਂ ਹੈ ਨਹੀਂ ਇਹਨੇ। ਹੂੰ, ਕਿਉਂਕਿ ਇੱਕ ਚੀਜ਼ ਹੈ ਜੀ, ਕਿਉਂਕਿ ਇਹ ਜਿਹੜਾ C R T I technology ਦੇ ਵਿੱਚ ਕੋਈ ਵੀ, ਚਾਹੇ ਉਹ ਗੱਡੀ ਹੈ ਚਾਹੇ ਟਰੈਕਟਰ ਆ, ਕੋਈ ਵੀ ਚੀਜ਼ ਆ ਰਹੀ ਹੈ, ਚਾਹੇ ਉਹ ਟਰੱਕ ਨੇਗੇ, ਤਾਂ ਇਹਨਾਂ ਨੇ ਪਾਵਰ ਬਹੁਤ ਕੱਢਣੀ ਹੁੰਦੀ ਹੈ। ਪਾਵਰ ਕਹਿਣ ਦਾ ਮਤਲਬ ਵੀ ਜਿੰਨਾ ਕੁ ਡੀਜ਼ਲ ਆਪਾਂ ਇਹਨਾਂ ਨੂੰ ਦੇਵਾਂਗੇ, ਉਨੀ ਹੀ ਇਹਨਾਂ ਨੇ ਪਾਵਰ ਕੱਢੀ ਜਾਣੀ ਆ। ਉਹ ਹੁਣ ਡਿਪੈਂਡ ਕਰਨਾ ਵੀ ਆਪਾਂ ਇਹਦੇ ਤੋਂ ਕਿੰਨਾ ਕੁ ਜ਼ੋਰ ਲਵਾ ਰਹੇ ਹਾਂ।
ਬਿਲਕੁਲ
ਜੇ ਜਿੱਥੇ ਆਪਾਂ ਨੂੰ ਪੰਜਾਹ ਐਚ ਪੀ ਦੀ ਜਾਂ ਪੈਂਹਠ ਐਚ ਪੀ ਦੀ ਲੋੜ ਆ, ਤਾਂ ਉੱਥੇ ਜੇ ਆਪਾਂ ਇਹ ਤੋਂ ਸੱਤਰ ਅੱਸੀ ਐਚ ਪੀ ਦੇ ਇਹਨੂੰ ਲੈ ਕੇ ਜਾ ਰਹੇ ਹਾਂਗੇ, ਤਾਂ ਉੱਥੇ ਫਿਰ ਹਾਂ ਫਿਰ ਇਹਨੇ ਉਸੇ ਅਕੋਰਡਿੰਗਲੀ ਜਿਹੜਾ ਫਿਊਲ ਲੈਣਾ ਗਾ।
ਬਿਲਕੁਲ ਜੀ, ਬਿਲਕੁਲ। ਹਾਂ, ਫਿਰ ਫਿਊਲ ਇਹਨੇ ਜ਼ਿਆਦਾ ਹੀ ਲੈਣਾ। ਹਾਂਜੀ ਹਾਂਜੀ
ਅਤੇ ਬਾਕੀ ਅਦਰਵਾਈਜ਼ ਜੇ ਦੇਖਿਆ ਜਾਵੇ ਤਾਂ ਤੁਹਾਡੇ ਹੱਥ ਦੇ ਵਿੱਚ ਆ ਇਹਨੂੰ ਕਿੰਨਾ ਤੇਲ ਖਵਾਉਣਾ ਗਾ।
ਹਾਂਜੀ।
ਜੇ ਆਪਾਂ ਇੱਕੋ ਮੂਡ ਦੇ ਉੱਤੇ ਚਲਾਉਣਾ ਗਾ ਤਾਂ ਤੁਹਾਨੂੰ ਉੱਦਾਂ ਦੀ ਪਾਵਰ ਦੇ ਦੂਗਾ ਅਤੇ ਉੱਦਾਂ ਦਾ ਡੀਜ਼ਲ ਇਹ ਲੈ ਲੂਗਾ।
ਓਵਰ ਰੇਸ 'ਤੇ ਇਹਨੂੰ ਨਾ ਚਲਾਇਆ ਜਾਵੇ, ਮਤਲਬ ਲਿਮਟ ਜਿਹੜੀ ਸੋਲਾਂ ਕੁ ਸੌ ਆਰ ਪੀ ਐਮ 'ਤੇ ਬੜੀ ਵਧੀਆ ਇਹਦੀ ਐਵਰੇਜ ਆਉਂਦੀ ਹੈ।
ਹੂੰ ਸਹੀ ਆਉਂਦੀ ਹੈ ਜਾਣੀ।
ਹਾਂਜੀ ਹਾਂ।
ਹੂੰ ਜੇ ਆਪਾਂ ਬਈ ਫੋਰ ਐਗਜ਼ਾਮਪਲ ਗੱਲ ਕਰੀਏ ਵੀ ਰੋਟਾਵੇਟਰ 'ਤੇ ਤੁਸੀਂ ਚਲਾ ਰਹੇ ਹੋਗੇ, ਤਾਂ ਇੱਕ ਏਕੜ ਦੇ ਵਿੱਚ ਇਹ ਸੋਲਾਂ ਕੁ ਸੌ ਆਰ ਪੀ ਐਮ ਦੇ ਉੱਤੇ ਕਿੱਥੇ ਕੁ ਤੱਕ ਅੰਦਾਜ਼ਾ ਕੋਈ ਜਾਂਦਾ ਡੀਜ਼ਲ ਦੇ ਵਿੱਚ ਪਰ ਏਕੜ?
ਹਾਂਜੀ। ਪਰ ਏਕੜ ਡਿਪੈਂਡ ਕਰਦਾ ਜ਼ਮੀਨ ਤੁਹਾਡੀ ਜੇ ਮਤਲਬ ਬਣੀ ਵੀ ਹੈ ਪਹਿਲਾਂ, ਦੁਬਾਰੇ ਰੂਟਾਵੇਟਰ ਮਾਰਦੇ ਹਾਂ ਆਪਾਂ ਬਿਜਾਈ ਵੇਲੇ, ਫਿਰ ਤਾਂ ਛੇ ਲੀਟਰ 'ਤੇ ਵੀ ਆ ਜਾਊਗਾ।
ਹੂੰ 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 ਠੀਕ ਹੈ।
ਅਗਰ ਫਿਰ ਅਗਰ ਜ਼ਮੀਨ ਥੋੜ੍ਹੀ ਉਹ ਹੈ, ਸ਼ੁਰੂਆਤੀ 'ਚ ਵਾਹ ਰਹੇ ਹਾਂ ਆਪਾਂ, ਉਹ ਫਿਰ ਸੱਤ ਅੱਠ 'ਤੇ ਵੀ ਜਾ, ਡਰਾਈਵਰ 'ਤੇ ਡਿਪੈਂਡ ਕਰਦਾ ਇਹ, ਮਤਲਬ ਨਹੀਂ ਮਾਹਿਰ ਕੀਤਾ ਜਾ ਸਕਦਾ।
ਹਾਂ, ਸੱਤ ਅੱਠ 'ਤੇ ਵੀ ਜਾ ਕੀਤਾ ਨਹੀਂ ਜਾ ਸਕਦਾ। ਹਾਂ, ਹੂੰ।
ਹਾਂ, ਕਿਸੇ ਦਾ ਸੁਭਾਅ ਕਿਸ ਤਰ੍ਹਾਂ ਦਾ, ਕਈ ਹੁਣ ਵਿੱਚ ਹੀ ਲਈ ਫਿਰਦੇ ਆ ਫੁੱਟ ਰੂਟਾਵੇਟਰ, ਉਹਨੂੰ ਬੰਦਾ ਕੀ ਕਰ ਲਊ।
ਕਿਸ ਤਰ੍ਹਾਂ ਦਾ ਕੀ ਕਰ ਲੂਗਾ? ਹਾਂ ਬਿਲਕੁਲ ਜੀ, ਕਿਉਂਕਿ
ਆਪ ਆਪਾਂ ਕਿੰਨਾ ਕੁ ਟਰੈਕਟਰ ਚਲਾ ਲਾਂਗੇ, ਕਿੱਥੇ ਕਿੱਥੇ ਆਪ ਹੋ ਜਾਂਗੇ, ਇਹ ਚੀਜ਼ਾਂ ਨਾਲ ਕੰਪਰੋਮਾਈਜ਼ ਕਰਨਾ ਪੈਂਦਾ।
ਹੂੰ ਨਹੀਂ ਹੋ ਸਕਦਾ ਜੀ ਬੰਦਾ। ਹੂੰ, ਬਿਲਕੁਲ ਜੀ। ਤੇ ਬਾਕੀ ਵੀਰੋ ਕਿਹੜੇ ਕਿਹੜੇ ਭਰਾਵਾਂ ਕੋਲੇ ਛੇ ਸੌ ਪਚਵੰਜਾ ਡੀ ਆਈ ਚੱਲ ਰਿਹਾ, ਆਪਣਾ ਕਮੈਂਟ ਕਰਕੇ ਜ਼ਰੂਰ ਦੱਸਿਓ, ਤੇ ਤੁਹਾਡੇ ਕੋਲੇ ਮਤਲਬ ਕਿਵੇਂ ਚੱਲਦਾ ਇਹ ਵੀ ਆਪਣਾ ਰਿਵਿਊ ਜ਼ਰੂਰ ਦਿਓ। ਸਤਿ ਸ਼੍ਰੀ ਅਕਾਲ ਜੀ। ਤੇ ਠੀਕ ਹੈ ਬਾਈ ਜੀ, ਓਕੇ ਓਕੇ ਗੋਬਿੰਦ ਜੀ।
Thank you ਜੀ। ਠੀਕ ਹੈ।
ਜੀ।